ਤੇ ਇੱਥੇ ਆਉਂਦਿਆਂ ਦੇਖਿਆ ਐਕਸੀਡੈਂਟ ਹੋਇਆ। ਇੱਥੇ ਜਦੋਂ ਦੇਖਿਆ ਪਤਾ ਨਹੀਂ ਕੱਚ ਵੱਜੇ ਕੱਚ ਨਹੀਂ, ਸਕੂਟਰੀਆਂ ਖੜੀਆਂ ਸੀ ਉਧਰ, ਜਾਣੀ ਕਿ ਉਹ ਮੁੱਕ ਗਿਆ। ਮੈਂ ਪਰਨਾ ਲਾ ਕੇ ਗਲ 'ਚ ਉਹਦੇ ਸਿਰ ਤੇ ਪਾਤਾ, ਉਹ ਮੁੱਕ ਗਿਆ। ਉਹ ਸਹਿਕਦਾ ਸੀ, ਉਹਨੂੰ ਕੋਈ ਹੱਥ ਨਹੀਂ ਸੀ ਪਾਉਂਦਾ। ਉਹਨੂੰ ਮੈਂ ਆਪਦੇ ਸਿਰ ਦੀ ਪੱਗ ਲਾ ਕੇ ਲਵੇਟ ਕੇ ਤੇ ਪਾਤਾ ਵੀ ਇਹਨੂੰ ਤਾਂ ਬਚਾਓ, ਜੇ ਤੁਸੀਂ ਨਹੀਂ ਲਿਜਾਣਾ ਚਾਹੁੰਦੇ ਅਸੀਂ ਮੋਟਰਸਾਈਕਲ ਤੇ ਲੈ ਜਾਂਦੇ ਇੱਥੇ ਅੱਡੇ ਤੇ। ਸਾਨੂੰ ਜਾਣਦੇ ਪਛਾਣਦੇ ਨਹੀਂ ਜਾਣਦੇ ਕੋਈ ਚੱਕਰ ਨਹੀਂ ਭਾਜੀ, ਵੀ ਉਹਦੀ ਜਾਨ ਬਾਜੂ। ਉਹ ਤਾਂ ਮੁੱਕ ਗਿਆ, ਜਿਹੜਾ ਥਾਂ ਮੁੱਕ ਗਿਆ ਭਾਜੀ, ਉਹਨੂੰ ਕੀ ਕਰਾਂਗੇ ਅਸੀਂ?
112 ਤੇ ਕਾਲ ਆਈ ਕਿ ਢੰਡੀ ਲਾਗੇ ਐਕਸੀਡੈਂਟ ਹੋਇਆ। ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਜਿਹੜੇ ਦੋ ਬੰਦੇ ਫੱਟੜ ਸੀ, ਉਹਨਾਂ ਜਲਦੀ ਉੱਥੇ ਹਸਪਤਾਲ ਪਹੁੰਚਾਇਆ ਗਿਆ ਤੇ ਇੱਕ ਬੰਦੇ ਦੀ ਮੌਕੇ ਤੇ ਡੈਥ ਹੋ ਚੁੱਕੀ ਸੀ।
ਵੀ ਕੀ ਤੁਹਾਡਾ ਨਾਮ, ਕੀ ਘਟਨਾ ਹੋਈ ਹੈ?
ਹਾਂਜੀ, ਅਸੀਂ ਦੁਰਗਾਪੁਰੋਂ ਭਾਜੀ, ਮੱਖਣ ਮੇਰਾ ਨਾਮ, ਮਸ਼ੀਨ ਤੋਂ ਆਏ ਸੀ ਅਸੀਂ। ਤਾਂ ਅਸੀਂ ਉਧਰੋਂ ਆਉਂਦਿਆਂ ਅੱਡੇ ਤੋਂ ਵੀ ਆਪਦਾ ਸਬਜ਼ੀ ਪਾਣੀ ਲਿਆਉਣ ਡਏ ਸੀ ਤੇ ਇੱਥੇ ਆਉਂਦਿਆਂ ਦੇਖਿਆ ਐਕਸੀਡੈਂਟ ਹੋਇਆ। ਇੱਥੇ ਜਦੋਂ ਦੇਖਿਆ ਪਤਾ ਨਹੀਂ ਕੱਚ ਵੱਜੇ ਕੱਚ ਨਹੀਂ, ਸਕੂਟਰੀਆਂ ਖੜੀਆਂ ਸੀ ਉਧਰ, ਜਾਣੀ ਕਿ ਉਹ ਮੁੱਕ ਗਿਆ। ਮੈਂ ਪਰਨਾ ਲਾ ਕੇ ਗਲ 'ਚ ਉਹਦੇ ਸਿਰ ਤੇ ਪਾਤਾ, ਉਹ ਮੁੱਕ ਗਿਆ। ਉਹ ਸਹਿਕਦਾ ਸੀ, ਉਹਨੂੰ ਕੋਈ ਹੱਥ ਨਹੀਂ ਸੀ ਪਾਉਂਦਾ। ਉਹਨੂੰ ਮੈਂ ਆਪਦੇ ਸਿਰ ਦੀ ਪੱਗ ਲਾ ਕੇ ਲਵੇਟ ਕੇ ਤੇ ਪਾਤਾ ਵੀ ਇਹਨੂੰ ਤਾਂ ਬਚਾਓ, ਜੇ ਤੁਸੀਂ ਨਹੀਂ ਲਿਜਾਣਾ ਚਾਹੁੰਦੇ ਅਸੀਂ ਮੋਟਰਸਾਈਕਲ ਤੇ ਲੈ ਜਾਂਦੇ ਇੱਥੇ ਅੱਡੇ ਤੇ, ਤੇ ਇੰਨੇ ਨਾਲ ਉਹਦਾ ਬਚਾਅ ਹੋ ਜੂ। ਤਾਂ ਅਸੀਂ ਤੇ ਇੰਨੇ ਹੈਲਪ ਕੀਤੀ ਆ ਵੀ ਸਾਨੂੰ ਜਾਣਦੇ ਪਛਾਣਦੇ ਨਹੀਂ ਜਾਣਦੇ ਕੋਈ ਚੱਕਰ ਨਹੀਂ ਭਾਜੀ, ਵੀ ਉਹਦੀ ਜਾਨ ਬਾਜੂ। ਉਹ ਤਾਂ ਮੁੱਕ ਗਿਆ, ਜਿਹੜਾ ਥਾਂ ਮੁੱਕ ਗਿਆ ਭਾਜੀ, ਉਹਨੂੰ ਕੀ ਕਰਾਂਗੇ ਅਸੀਂ?
ਇਹ ਕਿਹੜੇ ਰੋਡ ਤੇ ਘਟਨਾ ਹੋਈ ਹੈ?
ਇਹ KAPURTHALA ਰੋਡ ਸੁਲਤਾਨਪੁਰ, ਕਪੂਰਥਲੇ ਤੋਂ ਸੁਲਤਾਨਪੁਰ ਰੋਡ ਤੇ ਇੱਕ ਘਟਨਾ ਹੋਈ ਹੈ।
ਕਿੰਨੇ ਵਜੇ ਦੀ ਘਟਨਾ ਹੈ?
ਇਹ 6 ਵਜੇ ਦੀ ਘਟਨਾ ਹੈ।
ਅੱਛਾ, ਕੌਣ ਜ਼ਖਮੀ ਨੂੰ ਭੇਜ ਦਿੱਤਾ ਗਿਆ ਸੁਲਤਾਨਪੁਰ ਹਸਪਤਾਲ?
ਹਾਂਜੀ, ਉਹਨੂੰ ਭੇਜ ਦਿੱਤਾ ਵਾ ਭਾਜੀ। ਉਹ ਪਤਾ ਨਹੀਂ ਸਾਨੂੰ ਸੁਲਤਾਨਪੁਰ ਲਗਾਇਆ ਕਿੱਥੇ ਲਗਾਇਆ। ਉਹ ਕਹਿੰਦੇ ਵੀ ਇਹਨੂੰ ਤੁਸੀਂ ਨਾਲ ਵਾ, ਮੈਂ ਕਿਹਾ ਅਸੀਂ ਤੁਹਾਡੇ ਨਾਲ ਆ। ਹੁਣ ਪਤਾ ਨਹੀਂ ਕਿੱਥੇ ਗਏ ਕਿੱਥੇ ਨਹੀਂ, ਅਸੀਂ ਮਗਰ ਵੀ ਗਏ, ਸਾਨੂੰ ਨਹੀਂ ਪਤਾ ਕਿੱਥੇ ਲੈ ਕੇ ਗਏ ਕਿੱਥੇ ਨਹੀਂ ਲੈ ਕੇ ਗਏ। ਤਾਂ ਅਸੀਂ ਉਹਨੂੰ ਗੱਡੀ 'ਚ ਪਾ ਕੇ ਜਾਣੀ ਕਿ ਭੇਜ ਦਿੱਤਾ ਸੀ। ਮੈਂ ਉਹਦਾ ਦਸਤਾਰ ਲਾ ਕੇ ਉੱਤੋਂ ਵੀ ਉਹਦੇ ਸਿਰ ਨੂੰ ਲਪੇਟ ਦਿੱਤੀ ਸੀ।
ਮੈਂ ਐਸਏ ਸਰਬਜੀਤ ਸਿੰਘ 244 ਕੇਪੀਟੀ। ਅਸੀਂ ਸੜਕ ਸੁਰੱਖਿਆ ਫੋਰਸ 52903 ਤੇ ਚੱਲਦੇ ਹਾਂ ਸੁਲਤਾਨਪੁਰ ਨੂੰ ਖੋਜੇਵਾਲ ਤੱਕ, ਜੋ ਕਿ ਡਡਵਿੰਦੀ ਲੱਗ ਸਾਨੂੰ 112 ਤੇ ਕਾਲ ਆਈ ਕਿ ਡਡਵਿੰਦੀ ਲੱਗ ਐਕਸੀਡੈਂਟ ਹੋਇਆ। ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਜਿਹੜੇ ਦੋ ਬੰਦੇ ਫੱਟੜ ਸੀ, ਉਹਨਾਂ ਜਲਦੀ ਉੱਥੇ ਹਸਪਤਾਲ ਪਹੁੰਚਾਇਆ ਗਿਆ ਤੇ ਇੱਕ ਬੰਦੇ ਦੀ ਮੌਕੇ ਤੇ ਡੈਥ ਹੋ ਚੁੱਕੀ ਸੀ।
ਇਹ ਕਿਸ ਚੀਜ਼ ਨਾਲ ਐਕਸੀਡੈਂਟ ਹੋਇਆ? ਸਕੂਟਰੀਆਂ?
ਦੋ ਸਕੂਟਰੀਆਂ ਤੇ ਇੱਕ ਕਾਰ ਵਿੱਚ ਵੱਜੇ। ਇੱਕ ਕਾਰ, ਜਿਹੜਾ ਕਾਰ ਵਾਲਾ ਸੀ ਉਹ ਭਜਾ ਕੇ ਲੈ ਗਿਆ।
ਜਿਹੜੇ ਬੰਦੇ ਡੈਥ ਹੋਈ ਉਹ ਪਤਾ ਕਿੱਥੋਂ ਦੇ?
ਉਹ ਪਿੰਡ ਕੋਠੇ ਦਾ ਦੱਸਦੇ ਜੀ। ਇਹ ਹੁਣ ਅਸੀਂ ਚੌਂਕੀ ਦੇ ਮੁਠਾਲ ਦੇ ਹਵਾਲੇ ਕਰ ਦਿੱਤਾ ਤੇ ਉਹ ਬਾਕੀ ਅਗਲੀ ਕਾਰਵਾਈ ਉਹਨਾਂ ਕਰਨੀ ਜੀ।
ਤੇ ਇੱਥੇ ਆਉਂਦਿਆਂ ਦੇਖਿਆ ਐਕਸੀਡੈਂਟ ਹੋਇਆ। ਇੱਥੇ ਜਦੋਂ ਦੇਖਿਆ ਪਤਾ ਨਹੀਂ ਕੱਚ ਵੱਜੇ ਕੱਚ ਨਹੀਂ, ਸਕੂਟਰੀਆਂ ਖੜੀਆਂ ਸੀ ਉਧਰ, ਜਾਣੀ ਕਿ ਉਹ ਮੁੱਕ ਗਿਆ। ਮੈਂ ਪਰਨਾ ਲਾ ਕੇ ਗਲ 'ਚ ਉਹਦੇ ਸਿਰ ਤੇ ਪਾਤਾ, ਉਹ ਮੁੱਕ ਗਿਆ। ਉਹ ਸਹਿਕਦਾ ਸੀ, ਉਹਨੂੰ ਕੋਈ ਹੱਥ ਨਹੀਂ ਸੀ ਪਾਉਂਦਾ। ਉਹਨੂੰ ਮੈਂ ਆਪਦੇ ਸਿਰ ਦੀ ਪੱਗ ਲਾ ਕੇ ਲਵੇਟ ਕੇ ਤੇ ਪਾਤਾ ਵੀ ਇਹਨੂੰ ਤਾਂ ਬਚਾਓ, ਜੇ ਤੁਸੀਂ ਨਹੀਂ ਲਿਜਾਣਾ ਚਾਹੁੰਦੇ ਅਸੀਂ ਮੋਟਰਸਾਈਕਲ ਤੇ ਲੈ ਜਾਂਦੇ ਇੱਥੇ ਅੱਡੇ ਤੇ।
ਸਾਨੂੰ ਜਾਣਦੇ ਪਛਾਣਦੇ ਨਹੀਂ ਜਾਣਦੇ, ਕੋਈ ਚੱਕਰ ਨਹੀਂ ਭਾਜੀ, ਵੀ ਉਹਦੀ ਜਾਨ ਬਾਜੂ। ਉਹ ਤਾਂ ਮੁੱਕ ਗਿਆ, ਜਿਹੜਾ ਥਾਂ ਮੁੱਕ ਗਿਆ ਭਾਜੀ, ਉਹਨੂੰ ਕੀ ਕਰਾਂਗੇ ਅਸੀਂ?
112 ਤੇ ਕਾਲ ਆਈ ਕਿ ਡੰਡੀ ਲੱਗ ਐਕਸੀਡੈਂਟ ਹੋਇਆ। ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਜਿਹੜੇ ਦੋ ਬੰਦੇ ਫੱਟੜ ਸੀ, ਉਹਨਾਂ ਜਲਦੀ ਉੱਥੇ ਹਸਪਤਾਲ ਪਹੁੰਚਾਇਆ ਗਿਆ ਤੇ ਇੱਕ ਬੰਦੇ ਦੀ ਮੌਕੇ ਤੇ ਡੈਥ ਹੋ ਚੁੱਕੀ ਸੀ।
ਵੀ ਕੀ ਤੁਹਾਡਾ ਨਾਮ, ਕੀ ਘਟਨਾ ਹੋਈ ਹੈ?
ਹਾਂਜੀ, ਅਸੀਂ ਦੁਰਗਾਪੁਰੋਂ ਭਾਜੀ, ਮੱਖਣ ਮੇਰਾ ਨਾਮ, ਮਸ਼ੀਨ ਤੋਂ ਆਏ ਸੀ ਅਸੀਂ। ਤਾਂ ਅਸੀਂ ਉਧਰੋਂ ਆਉਂਦਿਆਂ ਅੱਡੇ ਤੋਂ ਵੀ ਆਪਦਾ ਸਬਜ਼ੀ ਪਾਣੀ ਲਿਆਉਣ ਡਏ ਸੀ, ਤੇ ਇੱਥੇ ਆਉਂਦਿਆਂ ਦੇਖਿਆ ਐਕਸੀਡੈਂਟ ਹੋਇਆ। ਇੱਥੇ ਜਦੋਂ ਦੇਖਿਆ ਪਤਾ ਨਹੀਂ ਕੱਚ ਵੱਜੇ ਕੱਚ ਨਹੀਂ, ਸਕੂਟਰੀਆਂ ਖੜੀਆਂ ਸੀ ਉਧਰ, ਜਾਣੀ ਕਿ ਉਹ ਮੁੱਕ ਗਿਆ। ਮੈਂ ਪਰਨਾ ਲਾ ਕੇ ਗਲ ਚੋਂ ਉਹਦੇ ਸਿਰ ਤੇ ਪਾਤਾ, ਉਹ ਮੁੱਕ ਗਿਆ। ਉਹ ਸਹਿਕਦਾ ਸੀ, ਉਹਨੂੰ ਕੋਈ ਹੱਥ ਨਹੀਂ ਸੀ ਪਾਉਂਦਾ। ਉਹਨੂੰ ਮੈਂ ਆਪਦੇ ਸਿਰ ਦੀ ਪੱਗ ਲਾ ਕੇ ਲਵੇਟ ਕੇ ਤੇ ਪਾਤਾ ਵੀ ਇਹਨੂੰ ਤਾਂ ਬਚਾਓ, ਜੇ ਤੁਸੀਂ ਨਹੀਂ ਲਿਜਾਣਾ ਚਾਹੁੰਦੇ ਅਸੀਂ ਮੋਟਰਸਾਈਕਲ ਤੇ ਲੈ ਜਾਂਦੇ ਇੱਥੇ ਅੱਡੇ ਤੇ, ਤੇ ਇਹਨੇ ਨਾਲ ਉਹਦਾ ਬਚਾਅ ਹੋ ਜੂ। ਤਾਂ ਅਸੀਂ ਤੇ ਇੰਨੇ ਹੈਲਪ ਕੀਤੀ ਆ ਵੀ ਸਾਨੂੰ ਜਾਣਦੇ ਪਛਾਣਦੇ ਨਹੀਂ ਜਾਣਦੇ, ਕੋਈ ਚੱਕਰ ਨਹੀਂ ਭਾਜੀ, ਵੀ ਉਹਦੀ ਜਾਨ ਬਾਜੂ। ਉਹ ਤਾਂ ਮੁੱਕ ਗਿਆ, ਜਿਹੜਾ ਥਾਂ ਮੁੱਕ ਗਿਆ ਭਾਜੀ, ਉਹਨੂੰ ਕੀ ਕਰਾਂਗੇ ਅਸੀਂ?
ਇਹ ਕਿਹੜੇ ਰੋਡ ਤੇ ਘਟਨਾ ਹੋਈ ਹੈ?
ਇਹ KAPURTHALA ਰੋਡ ਸੁਲਤਾਨਪੁਰ, ਕਪੂਰਥਲੇ ਤੋਂ ਸੁਲਤਾਨਪੁਰ ਰੋਡ ਤੇ ਇੱਕ ਘਟਨਾ ਹੋਈ ਹੈ।
ਕਿੰਨੇ ਵਜੇ ਦੀ ਘਟਨਾ ਹੈ?
ਇਹ 6 ਵਜੇ ਦੀ ਘਟਨਾ ਹੈ।
ਅੱਛਾ, ਹੁਣ ਜ਼ਖਮੀ ਨੂੰ ਭੇਜ ਦਿੱਤਾ ਗਿਆ ਸੁਲਤਾਨਪੁਰ ਹਸਪਤਾਲ?
ਹਾਂਜੀ, ਉਹਨੂੰ ਭੇਜ ਦਿੱਤਾ ਵਾ ਭਾਜੀ। ਉਹ ਪਤਾ ਨਹੀਂ ਸਾਨੂੰ ਸੁਲਤਾਨਪੁਰ ਲਗਾਇਆ ਕਿੱਥੇ ਲਗਾਇਆ। ਉਹ ਕਹਿੰਦੇ ਵੀ ਇਹਨੂੰ ਤੁਸੀਂ ਨਾਲ ਵਾ, ਮੈਂ ਕਿਹਾ ਅਸੀਂ ਤੁਹਾਡੇ ਨਾਲ ਆ। ਹੁਣ ਪਤਾ ਨਹੀਂ ਕਿੱਥੇ ਗਏ ਕਿੱਥੇ ਨਹੀਂ, ਅਸੀਂ ਮਗਰ ਵੀ ਗਏ, ਸਾਨੂੰ ਨਹੀਂ ਪਤਾ ਕਿੱਥੇ ਲੈ ਕੇ ਗਏ ਕਿੱਥੇ ਨਹੀਂ ਲੈ ਕੇ ਗਏ। ਤਾਂ ਅਸੀਂ ਉਹਨੂੰ ਗੱਡੀ 'ਚ ਪਾ ਕੇ ਜਾਣੀ ਕਿ ਭੇਜ ਦਿੱਤਾ ਸੀ। ਮੈਂ ਉਹਦਾ ਦਸਤਾਰ ਲਾ ਕੇ ਉੱਤੋਂ ਵੀ ਉਹਦੇ ਸਿਰ ਨੂੰ ਲਪੇਟ ਦਿੱਤੀ ਸੀ।
ਮੈਂ ਐਸਏ ਸਰਬਜੀਤ ਸਿੰਘ 244 ਕੇਪੀਟੀ। ਅਸੀਂ ਸੜਕ ਸੁਰੱਖਿਆ ਫੋਰਸ 52903 ਤੇ ਚੱਲਦੇ ਹਾਂ ਸੁਲਤਾਨਪੁਰ ਨੂੰ ਖੋਜੇਵਾਲ ਤੱਕ, ਜੋ ਕਿ ਡਡਵਿੰਦੀ ਲੱਗ ਸਾਨੂੰ 112 ਤੇ ਕਾਲ ਆਈ ਕਿ ਡਡਵਿੰਦੀ ਲੱਗ ਐਕਸੀਡੈਂਟ ਹੋਇਆ। ਅਸੀਂ ਜਦੋਂ ਮੌਕੇ ਤੇ ਪਹੁੰਚੇ ਤਾਂ ਜਿਹੜੇ ਦੋ ਬੰਦੇ ਫੱਟੜ ਸੀ, ਉਹਨਾਂ ਜਲਦੀ ਉੱਥੇ ਹਸਪਤਾਲ ਪਹੁੰਚਾਇਆ ਗਿਆ ਤੇ ਇੱਕ ਬੰਦੇ ਦੀ ਮੌਕੇ ਤੇ ਡੈਥ ਹੋ ਚੁੱਕੀ ਸੀ।
ਇਹ ਕਿਸ ਚੀਜ਼ ਨਾਲ ਐਕਸੀਡੈਂਟ ਹੋਇਆ? ਸਕੂਟਰੀਆਂ ਦਾ?
ਦੋ ਸਕੂਟਰੀਆਂ ਤੇ ਇੱਕ ਕਾਰ ਵਿੱਚ ਵੱਜੇ। ਇੱਕ ਕਾਰ, ਜਿਹੜਾ ਕਾਰ ਵਾਲਾ ਸੀ ਉਹ ਭਜਾ ਕੇ ਲੈ ਗਿਆ।
ਜਿਹੜੇ ਬੰਦੇ ਡੈਥ ਹੋਈ ਉਹ ਪਤਾ ਕਿੱਥੋਂ ਦੇ?
ਉਹ ਪਿੰਡ ਕੋਠੇ ਦਾ ਦੱਸਦੇ ਆ ਜੀ। ਇਹ ਹੁਣ ਅਸੀਂ ਚੌਂਕੀ ਦੇ ਮੁਠਾਲ ਦੇ ਹਵਾਲੇ ਕਰ ਦਿੱਤਾ ਤੇ ਉਹ ਬਾਕੀ ਅਗਲੀ ਕਾਰਵਾਈ ਉਹਨਾਂ ਕਰਨੀ ਜੀ।